ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈਡ ਦਿਖਾਉਣੀ ਆ, ਗੱਭਣ ਸੂਣ ਨੂੰ ਰੈਡੀ ਆ, croos ਅੰਗ ਦੇ ਵਿੱਚ ਪੈਂਦੀ ਆ। ਡਿਟੇਲ ਬਾਕੀ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਵਦੀਪ ਹੈ ਜੀ, ਪਿੰਡ ਵਾਲੀਆਂ, ਨੇੜੇ dhanula BARNALA, ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈ ਜਾਂਦਾ ਜੀ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸਤਾਨਵੇਂ।
ਹਾਂਜੀ।
ਜਿਹੜੇ ਆਪਾਂ ਬੈੜ ਦੇਖੀਏ ਨਾ, ਸੂਆ ਕਿਹੜਾ ਸੂੰਦੀ ਆ ਬਾਈ ਜੀ?
ਇਹ ਦੂਜਾ ਸੂਆ ਸੂਣਾ ਜੀ ਇਹਨੇ, ਓਰੀਜਨਲ ਦੂਜਾ ਸੂਆ ਜੀ।
ਦੂਜਾ ਸੂਆ ਤੇ ਕੈ ਦਿਨ ਲੈਂਦੀ ਆ ਸੂਣ ਦੇ ਜੀ?
ਇਹ ਪੰਜ ਸੱਤ ਦਿਨ ਲਈ ਜੀ।
ਲਗਭਗ ਹਫ਼ਤਾ ਕੁ ਸੂਣ ਚ ਬਾਕੀ ਪਿਆ।
ਹਾਂਜੀ। ਪੰਜ
ਠੀਕ ਹੈ, ਪਿਛਲੇ ਸੂਏ ਦਾ ਰਿਕਾਰਡ ਦੱਸਿਓ ਮਾਲਕਾਂ ਨੇ ਕੁਛ।
ਇਹ ਅਠਾਰਾਂ ਲੀਟਰ ਦੁੱਧ ਦਿੱਤਾ ਜੀ ਪਿਛਲੇ ਸੂਏ।
ਠੀਕ ਹੈ, ਹੁਣ ਰਹਿ ਗਿਆ ਇੱਕ ਹਫ਼ਤਾ ਬਾਕੀ।
ਹਾਂਜੀ, ਪੰਜ ਦਿਨ ਲਈ ਜੀ, ਸੱਤ ਦਿਨ ਲਈ ਜੀ।
ਠੀਕ ਹੈ ਵੀ ਇੱਕ ਦੋ ਦਿਨ ਉੱਪਰ ਥੱਲੇ ਵੀ ਲੈ ਸਕਦੀ ਆ।
ਹਾਂਜੀ।
ਤੇ ਥਣਾ ਵਗੈਰਾ ਦੀ ਓਕੇ ਜਮਾ?
ਹਾਂਜੀ, ਥਣਾਂ ਦੀ ਪਾਸ ਆ ਜੀ ਜਮਾਂ।
ਤੇ ਠੰਡੀ ਸੀਲ ਵਧੀਆ?
ਪੂਰੀ ਫੁੱਲ ਠੰਡੀ ਸੀਲ ਬਾਈ।
ਠੀਕ ਹੈ, ਸੋ ਠੰਡੀ ਸੀਲ ਦੇਖ ਸਕਦੇ ਹੋ।
ਦੇਖੋ ਜੀ।
ਇੱਕ ਤਰ੍ਹਾਂ ਦੀ ਮੰਨ ਕੇ ਚੱਲੇ ਵੀ ਜਰਸੀ ਵਾਲਾ ਜਰਸੀ ਵਾਲਾ ਬਿਹੇਵੀਅਰ ਹੀ ਜਮਾ ਇਹਦਾ, ਹਨਾ?
ਹੱਥੀ ਚਵਾਈ ਵਾਲਾ ਥਣ ਆ ਜੀ, ਜਰਸੀ ਵਾਲੀ ਚੀਜ਼ ਹੈ ਜੀ। ਹਾਂਜੀ ਹਾਂਜੀ, ਜਰਸੀ ਫੁੱਲ।
ਠੀਕ ਹੈ, ਅੰਦਾਜ਼ਾ ਲਾ ਸਕੇ ਵੀ ਐਤਕੀ ਦੁੱਧ ਕਿੰਨਾ ਆਪਾਂ ਦੂਜੇ ਸੂਏ ਨੂੰ ਪਸ਼ੂ ਰਾਜੀ ਹੋ ਜਾਂਦਾ।
ਐਤਕੀ ਦੁੱਧ ਜੀ ਵੀਹ ਲੀਟਰ ਤੱਕ ਪਹੁੰਚ ਜੂ।
ਰੇਟ ਆਪਾਂ ਇਹਦਾ ਕੀ ਰੱਖਿਆ?
ਰੇਟ ਦਾ ਬਾਹਠ ਹਜ਼ਾਰ ਰੁਪਈਆ ਜੀ।
ਗੁੰਜਾਇਸ਼ ਮਾੜੀ ਮੋਟੀ ਹੋ ਜੂਗੀ ਤੋਰ ਦੀ ਬਾਹਰ ਨੂੰ।
ਹੋ ਜੂਗੀ ਜੀ। ਹਾਂਜੀ।
ਸੋ ਵੀਰੋ ਬਾਹਠ ਹਜ਼ਾਰ ਰੁਪਇਆ ਵੀਰ ਨੇ ਇਹਦੀ ਡਿਮਾਂਡ ਕੀਤੀ ਆ ਤੇ ਲੇਵਾ ਫਿੱਟ ਫੱਟ ਰੱਖੂ, ਕੰਪੈਕਟ ਜਮਾ, ਹਨਾ?
ਬਾਕੀ ਠੰਡੀ ਸੀਲ ਪੂਰੀ ਫੁੱਲ ਹੈ ਜੀ। ਹਾਂਜੀ ਹਾਂਜੀ, ਦੇਖੋ ਜੀ।
ਸੋ ਥਣ ਦੇਖ ਸਕਦੇ ਹੋ।
ਹੱਥੀ ਚਵਾਈ ਵਾਲਾ ਥਣ।
ਠੀਕ ਹੈ, ਚਾਰੇ ਥਣ ਨਿਖਣਵੇਂ, ਸਾਫ ਸੁਥਰੇ ਵਿੱਥੀ ਤੇ ਤੇ ਮੁੱਠੀ ਵਾਲਾ ਥਣ ਕੱਢੂ ਸੋਹਣਾ ਵਧੀਆ।
ਹਾਂਜੀ ਹਾਂਜੀ ਹਾਂਜੀ, ਮੁੱਠੀ ਵਾਲਾ ਹੀ ਹੈ।
ਹਫਤਾ ਬਾਕੀ ਆ, ਬਾਹਠ ਹਜ਼ਾਰ ਰੁਪਇਆ ਬੈਡ ਦੀ ਡਿਮਾਂਡ ਆ। ਸੋ ਬਾਕੀ ਨਾੜਾ ਵਗੈਰਾ ਦੇਖ ਸਕਦੇ ਹੋ ਹਵਾਨੇ ਦੇ, ਸੋਹਣੀਆਂ ਸਾਫ ਸੁਥਰੇ ਨਾੜਾ ਦਿਖਾਈ ਦਿੰਦੀਆਂ ਤੇ ਅਗਾੜੀ ਪਛਾੜੀ ਬਿਲਕੁਲ ਇੱਕੋ ਜਿੱਕੀ, ਹਨਾ?
ਹਾਂਜੀ, ਦੇਖੋ। ਹਾਂਜੀ ਹਾਂਜੀ।
ਤੋਰ ਦੀ ਵੀਰ ਬਾਹਰ ਨੂੰ। ਸੋ ਵੀਰੋ ਦੂਜਾ ਸੂਆ ਬੈੜ ਸੂੰਦੀ ਪਈ ਆ, ਹਫ਼ਤਾ ਕੁ ਲਗਭਗ ਬਾਕੀ ਪਿਆ। ਸਾਫ ਸੁਥਰੀ ਚੰਗੀ ਜਿੰਦ ਜਾਨ, ਵਜਨ ਵਜੂਦ ਬਹੁਤ ਆ ਬੈੜ ਦੇ ਵਿੱਚ। ਇਹ ਨਹੀਂ ਗੱਲ ਵੀ ਲਿੱਸੀ ਨਾਮੇ ਕਿਸੇ ਪਾਸਿਓ, ਜਿੰਨੀ ਹੈਗੀ ਆ ਸਾਫ ਆ। ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਵੀਰੇ ਹੋ ਜਾਊਗਾ?
ਹਾਂਜੀ, ਮਾਣ ਤਾਨ ਕਰ ਦਾਂਗੇ।
ਸੋ ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਦੂਜਾ ਸੂਆ ਬੈੜ ਸੂਣ ਨੂੰ ਇੱਕ ਹਫ਼ਤਾ ਬਾਕੀ ਪਿਆ। ਹਫ਼ਤੇ ਨੂੰ ਸੋਹਣਾ ਇਹਨੇ ਚੰਗਾ ਹਵਾਨਾ ਬਣਾਇਆ ਹੋਣਾਗਾ ਤੇ ਬਲ ਢਿੱਲਾ ਕਾਫੀ ਪਈਆਂ ਹਵਾਨੇ ਦੇ ਵਿੱਚ। ਤੇ ਇੱਕ ਗੱਲ ਹੋਰ, ਲੇਵਾ ਇਹਨੇ ਜਿੰਨਾ ਰੱਖਣਾ ਕੰਪੈਕਟ ਰੱਖਣਾ, ਕੋਈ ਟੁੱਟਵਾਂ ਲੇਵਾ ਨਹੀਂ ਇਹਦਾ। ਚਾਹੇ ਆਪਾਂ ਇਹ ਤੋਂ ਸੱਤ ਦਸ ਜਿੰਨੇ ਮਰਜ਼ੀ ਸੂਏ ਪੀ ਲਈਏ, ਇਹਨੇ ਬੈੜ ਨੇ ਲੇਵਾ ਨਹੀਂ ਤੋੜਨਾ, ਕਿਉਂਕਿ ਲੇਵੇ ਦਾ ਜੋਸ਼ ਇਹਦਾ ਬਹੁਤ ਜ਼ਿਆਦਾ ਚੰਗਾ।
ਦਿਖਾ ਦਿਓ ਜੀ।
ਸੋ ਪਿੰਡ ਵਾਲੀਆਂ, ਜ਼ਿਲ੍ਹਾ ਸੰਗਰੂਰ ਦਾ ਪਿੰਡ ਪਿਆ, ਧਨੌਲੇ ਨਜ਼ਦੀਕ ਆ ਗਿਆ। ਤੇ ਵੀਰੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਠੀਕ ਹੈ, ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ।